ਭਾਜੀ, ਸੰਜੀਵ ਅਰੋੜਾ ਜੀ ਜਿਹੜੇ ਆਪਣੇ ਇੱਥੋਂ ਕੈਂਡੀਡੇਟ ਸੀਗੇ ਲੁਧਿਆਣਾ ਵੈਸਟ ਤੋਂ, ਉਹਨਾਂ ਨੇ ਕੰਮ ਹੀ ਇੰਨੇ ਕਰਤੇ ਸੀਗੇ ਵੀ ਲੋਕ ਆਪਣੇ ਆਪ ਬੜੇ ਉਤਸ਼ਾਹ ਨਾਲ ਉਹਨੂੰ ਵੋਟਾਂ ਪਾਈਆਂ ਵਾ। ਤੇ ਆਮ ਆਦਮੀ ਪਾਰਟੀ ਸਾਡੀ ਜਿਹੜੀ ਆਮ ਘਰਾਂ ਚੋਂ ਉੱਠੇ ਲੋਕਾਂ ਨੂੰ ਸਮਾਂ ਦਿੰਦੀ ਆ, ਟਾਈਮ ਦਿੰਦੀ ਆ ਵੀ ਅੱਗੇ ਆਉਣ। ਜਿੱਦਾਂ ਕਿ ਮੈਂ ਵੀ ਇੱਕ ਆਮ ਘਰ ਚੋਂ ਉੱਠਿਆ ਹੋਇਆ, ਅੱਜ ਮੈਂ ਜ਼ਿਲ੍ਹੇ ਦਾ ਸੈਕਟਰੀ ਆ ਬ੍ਰਦਰ, ਲੁਧਿਆਣਾ ਜ਼ਿਲ੍ਹੇ ਦਾ। ਤੇ ਸੰਜੀਵ ਅਰੋੜਾ ਜੀ ਦੀ ਜਿੱਤ ਨਹੀਂ, ਇਹ ਆਮ ਵਰਕਰ ਦੀ ਜਿੱਤ ਆ ਜੀ। ਇਹ ਹੰਕਾਰ ਨੂੰ ਜਵਾਬ ਦਿੱਤਾ। ਜਿਹੜੇ ਵਿਰੋਧੀ ਹੰਕਾਰ ਦੇ ਵਿੱਚ ਗੱਲ ਕਰਦੇ ਸੀਗੇ, ਹੰਕਾਰ ਨੂੰ ਸਤਿਕਾਰ ਨਾਲ ਜਵਾਬ ਦਿੱਤਾ ਜੀ। ਇਹ
ਕਾਫੀ ਵੱਡੀ ਲੀਡ ਤੋਂ ਜਿੱਤ ਅੱਗੇ ਜਾ
ਲਗਭਗ 4700 ਦੀ ਲੀਡ ਹੋ ਗਈ ਆ। ਇਹ ਮਾਰਜਨ ਅਜੇ ਛੋਟਾ ਵਾ, ਆਉਣ ਵਾਲੇ ਸਮੇਂ ਦੇ ਵਿੱਚ ਇਹ ਮਾਰਜਨ ਵੱਡਾ ਬਣੂਗਾ। ਤੁਹਾਡੇ ਸਾਹਮਣੇ ਆ, ਸੰਜੀਵ ਅਰੋੜਾ ਜੀ ਦੇ ਕੰਮਾਂ ਦੇ ਆਧਾਰ ਦੇ ਉੱਤੇ ਵੋਟ ਪੈ ਰਹੀ ਆ, ਵਿਕਾਸ ਦੇ ਆਧਾਰ ਤੇ। ਆਉਣ ਵਾਲੇ ਸਮੇਂ ਦੇ ਵਿੱਚ 2027 ਦੇ ਵਿੱਚ ਆਮ ਆਦਮੀ ਪਾਰਟੀ ਇੱਕ ਬਹੁਤ ਵੱਡੀ ਲੀਡ ਨਾਲ ਆਪਣੀ ਸਰਕਾਰ ਦੁਬਾਰਾ ਬਣਾਊਗੀ ਜੀ। ਭਾਜੀ, ਸੰਜੀਵ ਅਰੋੜਾ ਜੀ ਜਿਹੜੇ ਆਪਣੇ ਇੱਥੋਂ ਕੈਂਡੀਡੇਟ ਸੀਗੇ ਲੁਧਿਆਣਾ ਵੈਸਟ ਤੋਂ, ਉਹਨਾਂ ਨੇ ਕੰਮ ਹੀ ਇੰਨੇ ਕਰਤੇ ਸੀਗੇ ਵੀ ਲੋਕ ਆਪਣੇ ਆਪ ਬੜੇ ਉਤਸ਼ਾਹ ਨਾਲ ਉਹਨੂੰ ਵੋਟਾਂ ਪਾਈਆਂ ਵਾ। ਤੇ ਆਮ ਆਦਮੀ ਪਾਰਟੀ ਸਾਡੀ ਜਿਹੜੀ ਆਮ ਘਰਾਂ ਚੋਂ ਉੱਠੇ ਲੋਕਾਂ ਨੂੰ ਸਮਾਂ ਦਿੰਦੀ ਆ, ਟਾਈਮ ਦਿੰਦੀ ਆ ਵੀ ਅੱਗੇ ਆਉਣ। ਜਿੱਦਾਂ ਕਿ ਮੈਂ ਵੀ ਇੱਕ ਆਮ ਘਰ ਚੋਂ ਉੱਠਿਆ ਹੋਇਆ, ਅੱਜ ਮੈਂ ਜ਼ਿਲ੍ਹੇ ਦਾ ਸੈਕਟਰੀ ਆ ਬ੍ਰਦਰ, ਲੁਧਿਆਣਾ ਜ਼ਿਲ੍ਹੇ ਦਾ। ਤੇ ਸੰਜੀਵ ਅਰੋੜਾ ਜੀ ਦੀ ਜਿੱਤ ਨਹੀਂ, ਇਹ ਆਮ ਵਰਕਰ ਦੀ ਜਿੱਤ ਆ ਜੀ। ਇਹ ਹੰਕਾਰ ਨੂੰ ਜਵਾਬ ਦਿੱਤਾ। ਜਿਹੜੇ ਵਿਰੋਧੀ ਹੰਕਾਰ ਦੇ ਵਿੱਚ ਗੱਲ ਕਰਦੇ ਸੀਗੇ, ਹੰਕਾਰ ਨੂੰ ਸਤਿਕਾਰ ਨਾਲ ਜਵਾਬ ਦਿੱਤਾ ਜੀ। ਇਹ
ਕਾਫੀ ਵੱਡੀ ਲੀਡ ਤੋਂ ਜਿੱਤ ਅੱਗੇ ਜਾ
ਲਗਭਗ 4700 ਦੀ ਲੀਡ ਹੋ ਗਈ ਆ। ਇਹ ਮਾਰਜਨ ਅਜੇ ਛੋਟਾ ਵਾ, ਆਉਣ ਵਾਲੇ ਸਮੇਂ ਦੇ ਵਿੱਚ ਇਹ ਮਾਰਜਨ ਵੱਡਾ ਬਣੂਗਾ। ਤੁਹਾਡੇ ਸਾਹਮਣੇ ਆ, ਸੰਜੀਵ ਅਰੋੜਾ ਜੀ ਦੇ ਕੰਮਾਂ ਦੇ ਆਧਾਰ ਦੇ ਉੱਤੇ ਵੋਟ ਪੈ ਰਹੀ ਆ, ਵਿਕਾਸ ਦੇ ਆਧਾਰ ਤੇ। ਆਉਣ ਵਾਲੇ ਸਮੇਂ ਦੇ ਵਿੱਚ 2027 ਦੇ ਵਿੱਚ ਆਮ ਆਦਮੀ ਪਾਰਟੀ ਇੱਕ ਬਹੁਤ ਵੱਡੀ ਲੀਡ ਨਾਲ ਆਪਣੀ ਸਰਕਾਰ ਦੁਬਾਰਾ ਬਣਾਊਗੀ ਜੀ।